ਛੋਟੇ ਜਿਹੇ ਬੰਦੇ ਕਰਕੇ ਯਾਰ
ਟੁੱਟਿਆ ਬੰਦਾ ਤੂੰ, ਟੁੱਟਿਆ ਬੰਦਾ ਹੋਣਾ, ਟੁੱਟਿਆ ਬੰਦਾ ਤੂੰ ਹੋਣਾ ਓਏ, ਟੁੱਟਿਆ ਬੰਦਾ ਤੂੰ ਐ।
ਹਲੋ ਹਾਂ ਨਾ ਬੋਲ, ਫਾਲਤੂ ਗੱਲ ਨਹੀਂ ਕਰਨੀ। ਹਾਂ ਦੱਸਾ।
ਫੜ ਜਾ, ਇੱਕ ਮਿੰਟ ਛੱਡ ਦੇ ਯਾਰ ਮੈਨੂੰ, ਮੈਨੂੰ ਆਪਣਾ ਕੰਮ।
ਦੱਸ ਸਾਰੇ ਸ਼ਹਿਰ ਨੂੰ ਪਤਾ ਟੁੱਟਿਆ ਬੰਦਾ ਕੌਣ ਹੈ।
ਸ਼੍ਰੀ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਦੇਰ ਰਾਤ ਜ਼ਬਰਦਸਤ ਹੰਗਾਮਾ ਹੋਇਆ, ਜਿੱਥੇ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਤੇ ਦੋ ਪੱਤਰਕਾਰ ਆਹਮੋ ਸਾਹਮਣੇ ਹੋ ਗਏ। ਇਸ ਦਰਮਿਆਨ ਮਾਹੌਲ ਕਾਫੀ ਗਰਮਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਅਤੇ ਪੁਲਿਸ ਦੇ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ।
ਜਿਹਨਾਂ ਕੋਲ ਨਹੀਂ ਸੀ ਨਾ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ।
ਹਰਜੀਤ ਸਿੰਘ ਜੀਤਾ ਦੇ ਵੱਲੋਂ ਦੱਸਿਆ ਗਿਆ ਕਿ ਪੱਤਰਕਾਰਾਂ ਦੇ ਵੱਲੋਂ ਧੱਕੇ ਦੇ ਨਾਲ ਜੋ ਪ੍ਰਵਾਸੀ ਸਨ, ਉਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾ ਰਿਹਾ ਸੀ। ਪਹਿਲਾਂ ਤਾਂ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ, ਬਾਅਦ ਦੇ ਵਿੱਚ ਉਹਨਾਂ ਨੂੰ ਧੱਕੇ ਦੇ ਨਾਲ ਪੰਜਾਬ ਛੱਡਣ ਦੇ ਲਈ ਕਿਹਾ ਗਿਆ। ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਨੇ ਕਿਹਾ ਕਿ ਕਿਸੇ ਇੱਕ ਦੀ ਗਲਤੀ ਦੀ ਸਜ਼ਾ ਸਭ ਨੂੰ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਇੱਕ ਮਾਸੂਮ ਦਾ ਕਤਲ ਕਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਸ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਪਰ ਇਸ ਤਰੀਕੇ ਦੇ ਨਾਲ ਹਿੰਦੂ ਸਿੱਖ ਏਕਤਾ ਤੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਸਰਾਸਰ ਗਲਤ ਹੈ। ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਾਕਾ ਚੱਲ ਰਿਹਾ ਹੈ। ਇਸ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਉਂਦੀ ਹੈ ਤੇ ਇਸ ਤਰੀਕੇ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਖਾਸ ਕਰ ਅਨੰਦਪੁਰ ਸਾਹਿਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਜੋ ਸਰਾਸਰ ਗਲਤ ਹੈ। ਕਿਸ ਤਰੀਕੇ ਦੇ ਨਾਲ ਦੇਰ ਰਾਤ ਇਹ ਹੰਗਾਮਾ ਹੋਇਆ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਤੁਸੀਂ ਮੇਰੇ ਕੋਲ ਆਏ, ਤੁਸੀਂ ਮੇਰੇ ਕੋਲ ਆਏ।
ਇੱਥੇ ਆਪਾਂ ਗਿਆ ਸਾਹਿਬ ਕੋ ਗਿਆ ਵਾ।
ਕੱਲਾ ਐਸਐਚਓ ਦੇ ਦਫ਼ਤਰ ਚਾਹ ਪੀਣ ਲਈ ਨਹੀਂ ਹੁੰਦਾ ਸ਼੍ਰੀਮਾਨ ਜੀ। ਆ ਕੇ ਮੇਰੀ ਬੇਨਤੀ,
ਸਰ, ਸਾਡੀ ਸਾਡੀ ਕੰਪਲੇਂਟ ਤੇ ਪੱਤਰਕਾਰ ਦੇ ਪਰਚਾ ਦਰਜ ਕਰੋ, ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਪਰਚਾ ਤਾਂ ਅਸੀਂ ਬਿਆਨ ਦੇਵਾਂਗੇ, ਪਰਚਾ ਦਰਜ ਕੀਤਾ ਜਾਵੇ। ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ। ਆਜ਼ਾਦ ਦੇਸ਼ ਦੇ ਸਰ ਵਾਸੀ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਗੁਰੂ ਮਹਾਰਾਜ ਨੇ ਕਿਹਾ ਸਾਰੇ ਭਾਈ ਭਾਈ ਹੈ।
ਮੈਂ ਤਾਂ ਮੈਂ ਤਾਂ ਉਹੀ ਮੈਂ ਤਾਂ ਉਹੀ
ਕੋਈ ਇੱਕ ਬੰਦਾ ਗਲਤ ਹੋ ਸਕਦਾ, ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ।
ਪਟੋਲ ਸਾਹਿਬ,
ਕੱਲ੍ਹ ਨੂੰ ਸਾਡੇ ਚੁਰਾਸੀ ਵੀ ਸਾਡੇ ਧੀਆਂ ਭੈਣਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਫੂਕੇ ਤੇ ਸਾਡੀ ਘੱਟ ਗਿਣਤੀ ਦੇ, ਅਸੀਂ ਜਿਹੜੇ ਸਿੱਖ ਲੋਕ ਦੀ ਘੱਟ ਗਿਣਤੀ ਹੈ, ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਾਉਣਾ ਚਾਹੁੰਦੇ ਲੋਕ।
ਹਾਂਜੀ ਸਰ, ਹਾਂਜੀ।
ਇਹ ਇੱਥੇ ਬੜਕਾ ਮਾਰ ਰਹੇ, ਇਹ ਯੂਪੀ ਬਿਹਾਰ ਚ ਆ ਕੇ ਬੜਕਾ ਮਾਰਨੇ।
ਇੱਥੇ ਇੱਥੇ ਹੀ ਹੈ ਸਰ ਆਪਾਂ,
ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਵਾਉਣਾ ਹੀ ਨਹੀਂ ਇੱਥੇ ਆ ਕੇ।
ਇੱਥੇ ਹੀ ਹੈ ਸਰ ਆਪਾਂ ਤੁਹਾਡੇ ਨਾਲ। ਮੈਂ ਕਰਦਾ ਤੁਹਾਡੇ ਨਾਲ ਥੋੜੀ ਦੇਰ, ਮੈਂ ਹੁਣੇ ਕਰਦਾ।
ਚਲੋ ਕੋਈ ਨਹੀਂ,
ਇਹ ਦੋ ਪੱਤਰਕਾਰਾਂ ਨੇ ਸਾਰਾ ਕੁਝ ਛੱਡ ਚੱਕ ਲਿਆ। ਨਹੀਂ, ਪਰਚਾ ਕਰੋ ਜੀ ਮੇਰੇ ਮੇਰੇ ਬਿਆਨਾਂ ਪਰ ਇਹਨਾਂ ਪਰ।
ਕਰਦੇ ਕਰਦੇ ਕਰਦੇ, ਕੋਈ ਨਹੀਂ, ਠੰਡੇ ਕੋਈ ਨਹੀਂ, ਕੋਈ ਹੁਣ ਮੈਂ ਆ ਗਿਆ, ਹੁਣ ਕੋਈ ਦੰਗਾ ਨਹੀਂ ਹੋਣਾ, ਕੁਝ ਨਹੀਂ ਹੋਣਾ, ਆਪੇ ਮੈਂ ਸ਼ਾਂਤ ਕਰ ਦੇਣਾ ਪਲੀਜ਼।
ਇਹ ਦੰਗਾ ਫੈਲਾ ਰਹੇ ਸ਼ਹਿਰ ਦੇ ਵਿੱਚ।
ਕੋਈ ਨੀ। ਇਹ ਤੁਸੀਂ ਸਿਆਣੇ ਪੱਤਰਕਾਰ ਹੋ, ਆਪਾਂ ਇੰਨਾ ਦੇਖੋ ਇੰਨਾ ਰਸ਼ ਉੱਥੇ ਕੋਈ ਹੋਰ ਸੌ ਨਿੱਕੀ ਹੋ ਜਾਏ, ਕੌਣ ਰਿਸਪੌਂਸੀਬਲ ਹੈ?
ਸਰ ਗੱਲ ਸੁਣੋ ਜੀ, ਮੈਂ ਮਾੜੀ ਬੋਲਾਂ ਜੀ।
ਹਾਂਜੀ ਹਾਂਜੀ ਬੋਲੋ।
ਅਸੀਂ ਉੱਥੇ ਗਏ, ਜਿਹਨਾਂ ਕੋਲ ਆਧਾਰ ਕਾਰਡ ਸੀ ਉਹ ਅਸੀਂ ਕਿਸੇ ਨੂੰ ਕੁਛ ਕਿਹਾ, ਇੰਚਾਰਜ ਤਾਂ ਸਾਡੇ ਨਾਲ ਸੀ।
ਹਾਂ
ਉਹਨਾਂ ਦੀ ਹਾਜ਼ਰੀ ਸੀਗੀ। ਚਲੋ ਤੁਸੀਂ ਤਾਂ ਚਲੋ ਮੈਨੂੰ ਕਿਹਾ ਵੀ ਸੀ।
ਜਿਹਨਾਂ ਕੋਲ ਨਹੀਂ ਸੀ ਨਾ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਬੈਠੇ, ਫਿਰ ਅੱਧੇ ਨਾਲ ਸ਼ਰਾਬ ਪੀਤੀ ਹੋਈ ਸੀ, ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ। ਹੋਰ ਤਾਂ ਅਸੀਂ ਕੋਈ ਨਾ ਕਿਸੇ ਮਾੜਾ ਕਿਹਾ ਜੀ।
ਨਹੀਂ, ਇਹਨਾਂ ਕੋਲ ਸ਼ਰਾਬ ਦਾ ਪੈਰਾਮੀਟਰ ਸੀਗਾ? ਇਹਨਾਂ ਕੋਲ ਸ਼ਰਾਬ ਚੈੱਕ ਕਰਨ ਦਾ ਪੈਰਾਮੀਟਰ ਸੀਗਾ?
ਇਹਨਾਂ ਤੋਂ ਪੁੱਛ ਕੇ।
ਇਹ ਕੌਣ ਹੋਏ ਕਿਸੇ ਨੂੰ ਸ਼ਰਾਬ ਦੇ ਜ਼ਿੰਮੇਵਾਰ? ਇਹ ਨਹੀਂ ਪੀਂਦੇ ਆ, ਇਹ ਦੋਨੇ ਨਹੀਂ ਪੀਂਦੇ।
ਪਤਾ ਕੀ ਆ, ਮੇਰੀ ਗੱਲ
ਇਹਨਾਂ ਦਾ ਡੋਪ ਟੈਸਟ ਕਰਾਓ। ਇਹ ਡੋਪ ਟੈਸਟ ਤੋਂ ਬੰਦਾ ਗਰਾਊਂਡ ਤੋਂ ਭੱਜ ਗਿਆ ਸੀਗਾ।
ਯਾਰ ਆਪਣਾ ਕਰਾ ਪਹਿਲਾਂ ਜਾ ਕੇ,
ਆਹ ਬੰਦਾ, ਆਹ ਭਗਵੰਤ ਮਾਨ ਡੋਪ
ਹੁਣੇ ਆ ਕਰੋ,
ਆਪਣਾ ਆਪਣਾ
ਟੈਸਟ ਗਰਾਊਂਡ ਤੋਂ ਭੱਜ, ਆਹ
ਹੁਣ ਕਰਾ ਲਓ,
ਕਰਾ, ਹੁਣੇ ਕਰਾ ਲਓ ਜੀ, ਹੁਣੇ ਕਰਾ
ਭਗਵੰਤ
ਹੁਣੇ ਕਰਾ
ਲਓ
ਜਿਹੜਾ ਹੈਗਾ ਨਾ, ਇਹ ਡੋਪ ਟੈਸਟ ਗਰਾਊਂਡ ਤੋਂ ਭੱਜ ਗਿਆ।
ਲਓ, ਹੁਣੇ ਕਰਾਓ, ਹੁਣੇ ਹੁਣੇ ਕਰਾ ਲਓ, ਹੁਣੇ
ਭਾਜੀ, ਆਪ ਹੁਣੇ
ਮੈਂ ਹੁਣੇ ਕਰਾ ਲਿਆ ਯਾਰ, ਮੈਂ
ਚੱਲੀਏ।
ਉਹ ਚਲੋ
ਹੁਣੇ ਚਲੋ,
ਖੜਾ ਯਾਰ,
ਚਲੋ ਚਲੋ
ਚਲੋ, ਹੁਣੇ ਚਲੋ,
ਹੁਣੇ ਕਰਾ ਲਓ ਜੀ, ਗੱਲ ਕਰੋ ਫਿਰ।
ਲੈ ਮੈਂ ਹੁਣ ਖੜਾ ਯਾਰ, ਦਮ ਰੱਖਦਾ।
ਨਵੇੜੋ। ਜਿਹਨੇ ਜਿਹਨੇ ਸ਼ਰਾਬ ਪੀਤੀ ਕੋਈ
ਚਲੋ ਪ੍ਰਧਾਨ ਸਾਹਿਬ,
ਆ ਟੁੱਟੇ ਜਿਹੇ ਬੰਦੇ ਕਰਕੇ ਯਾਰ
ਇੱਥੇ ਤਾਂ ਪੀ ਲਓ।
ਤੁਸੀਂ ਤੁਹਾਡਾ ਕਰਾਇਆ
ਟੁੱਟਿਆ
ਤੁਸੀਂ ਉਹ ਕਰਦੇ ਆ।
ਹੋਇਆ, ਤੁਹਾਡਾ
ਬੰਦਾ ਤੂੰ, ਟੁੱਟਿਆ ਬੰਦਾ ਹੋਣਾ,
ਹਲੋ, ਹਾਂ ਨਾ ਬੋਲ, ਫਾਲਤੂ ਗੱਲ ਨਹੀਂ ਕਰਨੀ।
ਕਰਾਇਆ ਹੋਇਆ।
ਟੁੱਟਿਆ ਬੰਦਾ ਤੂੰ ਹੋਣਾ ਓਏ, ਲੋਕਾਂ ਰਹਿਣਾ ਸਾਰਿਆਂ ਨੇ।
ਹਾਂ ਦੋਸਤਾ
ਟੁੱਟਿਆ ਬੰਦਾ ਤੂੰ ਐ,
ਫੜ ਜਾ ਇੱਕ ਮਿੰਟ, ਛੱਡ ਦੇ ਯਾਰ ਮੈਨੂੰ, ਮੈਨੂੰ ਚਲੋ
ਦੱਸ ਸਾਰੇ ਸ਼ਹਿਰ 'ਚ ਟੁੱਟਿਆ ਬੰਦਾ ਕੌਣ ਹੈ?
ਕਰ ਕਰ ਵੀਡੀਓ ਕਰ।
ਯਾਰ ਭਈਏ
ਜਾਓ ਜਿਹਨੇ ਜਾਣਾ ਯਾਰ, ਟ੍ਰੇਨ ਆ ਗਈ ਅੰਦਰ, ਜਾ ਸਕਦਾ ਜਿਹੜਾ ਜਾਓ, ਖੜੋ ਨਾ, ਜਾਓ।
ਟ੍ਰੇਨ ਵਾਲੇ ਚੱਲ ਜਾਓ ਵੀ ਜਿਹਨੇ ਜਾਣਾ ਟ੍ਰੇਨ ਤੇ ਜਾਣਾ।
ਟ੍ਰੇਨ ਵੀ ਨਿਕਲ ਜਾਣੀ, ਤੁਸੀਂ ਜਾਣਾ ਨਹੀਂ। ਜਿਹਨੇ ਟ੍ਰੇਨ ਜਾਣਾ ਟ੍ਰੇਨ ਚੱਲ ਜਾਓ, ਬਾਹਰ ਜਾਓ, ਜਾਓ। ਉਹ ਇੱਕ ਮਿੰਟ, ਡੰਡਾ ਦੇਈ ਮੇਰਾ ਕੱਢ ਕੇ ਦੇਈ ਦੇਈ। ਜੇ ਨਹੀਂ ਜਾਂਦੇ ਫਿਰ ਮੈਂ ਦੂਜੀ ਤਰ੍ਹਾਂ ਤੋਰਨੇ, ਮੈਨੂੰ ਸਭ ਕੁਝ ਆਉਂਦਾ। ਚਲੋ ਕੋਈ ਬੰਦਾ ਕੁਝ ਹੋ ਜਾਂਦਾ ਕੋਈ
ਨਹੀਂ ਸਰ, ਦੰਗਾ ਇਹਨੇ ਕਰਾਇਆ ਜੀ, ਅਸੀਂ ਦੰਗੇ
ਇਹ ਐਸਆਈ ਸਾਹਿਬ
ਉੱਥੇ ਸੁਣੋ
ਵਾਲੀ ਗੱਲ ਹੀ ਕੋਈ ਨਹੀਂ ਸਰ।
ਨੇ ਕਿਹਾ ਤਾਂ ਉਹ ਤਾਂ ਚੱਲ ਗਏ ਸੀ।
ਉੱਥੇ ਸੁਣੋ, ਇੱਕ ਬੰਦਾ ਉਰੇ, ਮਤਲਬ ਕਿ ਦੇਖੋ, ਤੁਸੀਂ ਕਿਸੇ ਨੂੰ ਗਲਤ ਨਹੀਂ ਕਿਹਾ, ਤੁਸੀਂ ਕਹਿ ਰਹੇ ਹੋ, ਮੈਂ ਦੇਖਿਆ ਤੁਸੀਂ ਨਹੀਂ ਕਹਿ ਰਹੇ।
ਹਾਂ,
ਉਰੇ ਇੱਕ ਸਰਦਾਰ ਜੀ, ਪਤਾ ਨਹੀਂ ਕੌਣ ਸੀਗਾ, ਐਕਸ ਵਾਈ ਜ਼ੈਡ, ਉਹ ਉੱਡ ਉੱਡ ਕੇ ਆਇਆ ਕਰਦਾ, ਪਤਾ ਨਹੀਂ ਕੀ ਕਰ ਲਿਆ ਸੀ ਨਾ।
ਹਾਂ, ਅਸੀਂ ਕਵਰ ਕਰ ਲਿਆ ਤਾ ਜੀ। ਹੂੰ, ਕਰ ਲਿਆ ਤਾ ਜੀ ਕਵਰ।
ਭੀੜ ਦਾ ਕੋਈ ਭੀੜ ਦਾ ਕੋਈ ਮੋਹ ਨਹੀਂ ਹੁੰਦਾ। ਤੁਸੀਂ ਜਾਣਦੇ ਨਹੀਂ ਨਾ ਕੌਣ ਆ, ਮੈਂ ਵੀ ਨਹੀਂ, ਇਹ ਵੀ ਨਹੀਂ ਜਾਣਦੇ।
ਹਾਂਜੀ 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 ਅਸੀਂ ਨਹੀਂ ਜਾਣਦੇ, ਕਰ ਲਿਆ ਤਾ ਜੀ ਕਵਰ ਅਸੀਂ।
ਗਲ ਕਿਹਦੇ ਉੱਥੇ ਕੋਈ ਹੋ ਜਾਂਦਾ, ਗਲ ਕਿਹਦੇ ਪੈਣਾ ਸੀ?
ਇੱਥੇ ਗੱਲ ਹੋਰ ਸਰ,
ਗਲ ਪੈਣਾ ਸੀ ਇਹਨਾਂ ਦੇ।
ਕਰ ਲਿਆ ਤਾ ਜੀ ਕਵਰ।
ਉਹਨੇ ਉਹ ਪਹਿਲਾਂ ਉਹ ਪਹਿਲਾਂ ਨਹੀਂ ਬੋਲਿਆ, ਜਦੋਂ ਜਦੋਂ ਜੀਤਾ ਪ੍ਰਧਾਨ ਆ ਕੇ ਗਾਲਾਂ ਕੱਢਣ ਲੱਗ ਪਿਆ ਨਾ, ਉਹ ਤਾਂ ਇਹਦੇ ਪਰ ਗਰਮ ਹੋਇਆ ਵੀ ਅਸੀਂ ਬੰਦੇ
ਉਹ ਉਹਨੂੰ ਨਾਲੇ ਲਿਆਂਦਾ ਜਦ ਅਸੀਂ ਇੱਧਰ, ਉਦੋਂ ਹੀ ਬੋਲ ਉਦੋਂ ਹੀ ਬੋਲਿਆ ਜੀ।
ਉਹ ਤਾਂ ਵਾਪਸ ਚੱਲ ਗਏ, ਉਹ ਤਾਂ ਸਾਰੇ ਵਾਪਸ ਭੇਜਤੇ ਜੀ ਨੇ।
ਦਾ ਅਸੀਂ ਕੋਈ ਮਾੜਾ ਥੋੜਾ ਕਰ ਰਹੇ ਕੋਈ।
ਤੁਹਾਡੀ ਜਿਹੜੀ ਹੱਕ ਰੱਖੀ ਉਹ ਕਰਾ ਦੂੰਗਾ, ਕੋਈ ਨਹੀਂ। ਜੇ ਮੈਂ ਤਾਂ ਤੁਹਾਨੂੰ ਅੱਗੇ ਇਹ ਕਿਹੜਾ ਮੇਰੇ ਕੋਲ ਅੱਗੇ ਕਦੇ ਆਏ ਨਹੀਂ ਇਸ ਗੱਲ ਵਿੱਚ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਅਸੀਂ ਵੈਰੀਫਿਕੇਸ਼ਨ ਵੀ ਕਰਾਈ ਹੈ, ਸਭ ਕੁਝ ਕਰਾਇਆ, ਪਰ ਹੁਣ ਰਾਤ ਨੂੰ ਇਹ ਦੇਖੋ, ਇਹ ਤਾਂ ਰੇਲਵੇ ਸਟੇਸ਼ਨ ਹੈ, ਇਹ ਤਾਂ ਲੋਕਾਂ ਦਾ ਆਸਰਾ ਇੱਕ ਤਰ੍ਹਾਂ ਦਾ, ਠੀਕ ਹੈ ਨਾ? ਇੱਥੋਂ ਆਪਾਂ ਕਿਹਨੂੰ ਕੱਢ ਦਾਂਗੇ
ਇੱਥੇ ਹਰ ਪ੍ਰਕਾਰ ਦੀ ਦੁਨੀਆ ਆਉਂਦੀ ਹੈ, ਟੂਰਿਸਟ
ਵੀ
ਹਰ ਇੱਕ।
ਆਉਂਦੇ ਬਾਹਰੋਂ।
ਇੱਥੇ ਲੈ ਕੇ ਆਏ ਜੀ ਆਪਾਂ ਉਹਨਾਂ ਨੂੰ, ਉਹਨਾਂ ਨੂੰ ਲੈ ਕੇ ਆਏ ਉੱਥੋਂ, ਇੱਥੇ ਵੀ ਜਾਓ ਵੀ ਤੁਹਾਨੂੰ ਟਿਕਟ ਵੀ ਅਸੀਂ ਲੈਂਦੇ ਆ।
ਹਾਂ, ਉਹ ਦੇਖ, ਫਿਰ ਆਪਾਂ ਨੂੰ ਕੀ ਲੋੜ ਆ?
ਸਾਢੇ ਤਿੰਨ ਸੌ ਸਾਲਾਂ ਬਣਾਉਣਾ, ਡੇਢ ਡੇਢ ਦੋ ਦੋ ਸੌ ਬੰਦਾ ਯੂਪੀ ਤੋਂ ਆਉਂਦੇ ਦਰਸ਼ਨ ਇਹਨਾਂ ਦਿਨਾਂ 'ਚ ਹੀ ਆਉਂਦੇ ਆ।
ਉਹ ਯਾਰ ਆਪਾਂ ਨੂੰ ਕੀ ਲੋੜ ਆ?
ਉਹ ਭਾਜੀ ਉਹ ਆਉਂਦੇ ਉਹ
ਗਰੁੱਪ ਦਾ ਗਰੁੱਪ ਦਾ ਗੱਲ
ਸਾਢੇ ਤਿੰਨ,
ਉਹ
ਕਰਦਾ ਗੱਲ
ਸੁਣੋ, ਮਹਾਰਾਜ ਦਾ ਐਡਾ ਉਹ
ਆਉਂਦੇ ਆ, ਅਸੀਂ ਥੋੜਾ ਕਹਿੰਦੇ ਨਹੀਂ ਆਉਂਦੇ ਜੀ।
ਫਿਰ
ਆ,
ਅਸੀਂ ਉਹ
ਅਸਰ ਮਾੜਾ
ਸੁਣੋ,
ਨਹੀਂ ਨਹੀਂ
ਪੈਂਦਾ ਕੱਲ ਨੂੰ ਖਬਰ ਜਾਣੀ, ਤੁਸੀਂ ਖਬਰ ਲਾਣੀ ਮੀਡੀਆ 'ਚ, ਉਹਨਾਂ ਨੂੰ ਮਾੜੇ ਅਸਰ ਪੈਣਾ।
ਸਾਢੇ ਤਿੰਨ ਸੌ ਸਾਲਾਂ ਹੈਗਾ, ਠੀਕ ਹੈ ਨਾ? ਸ਼ਹੀਦੀ ਸ਼ਤਾਬਦੀ ਹੈਗੀ ਆ।
ਸਰ, ਅਸੀਂ ਭੇਜਿਆ ਪਤਾ ਕਿਹਨੂੰ ਭੇਜਿਆ, ਤੁਹਾਨੂੰ ਵੀ ਪਤਾ ਕਿਹਨੂੰ ਭੇਜਦਾ ਪਿਆ, ਜਿਹਦੇ ਕੋਲ ਆਧਾਰ ਕਾਰਡ ਹੀ ਹੈ ਨਹੀਂ, ਉਹ ਸੁੱਤੇ ਬਾਹਰ ਹੋਏ
ਸਰਕਾਰ ਦਾ ਕੀ, ਪ੍ਰਸ਼ਾਸਨ ਦਾ ਕੀ, ਅਸੀਂ ਇਸ ਚੀਜ਼ 'ਚ ਬਿਜ਼ੀ ਹੁੰਦੇ ਆ, ਅਸੀਂ ਕੀ ਪੋਰਟਰੇ ਕਰ ਰਹੇ ਆ ਹਾਲਾਤ?
ਲੋੜ ਨਹੀਂ ਹੁੰਦੀ, ਉਹਦਾ
ਹੋਰ ਕਿਹਨੂੰ।
ਅਸੀਂ ਤਾਂ ਲੋਕਾਂ ਨੂੰ ਬੁਲਾਉਣਾ ਕਿ ਲੋਕਾਂ ਨੂੰ ਭਜਾਣਾ?
ਕੰਮ ਉਲਟ ਪੈ ਜਾਂਦਾ। ਅੱਜ ਕੱਲ ਖਬਰਾਂ ਦੀ ਉਲਟ ਪੈ ਜਾਂਦਾ
ਅਰੋੜਾ ਸਾਹਿਬ,
ਭਾਜੀ ਅਸੀਂ ਅਸੀਂ ਖਬਰ ਹੀ ਨਹੀਂ ਲਾਣੀ ਸਰ,
ਸਾਰੇ ਤੇ।
ਪਤਾ ਕੀ ਆ, ਦੇਖੋ, ਸਰਕਾਰ ਵੀ, ਅਸੀਂ ਵੀ ਕਿੰਨਾ ਪ੍ਰਚਾਰ ਕਰ ਰਹੇ ਹਾਂ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ।
ਅਸੀਂ ਖਬਰ ਲਾਣੀ ਨਹੀਂ ਸੀ ਇਹ ਵਾਲੀ ਜੀ ਸਰ। ਹਾਂਜੀ ਹਾਂਜੀ ਬਿਲਕੁਲ
ਅਸੀਂ ਲੋਕਾਂ ਨੂੰ ਬੁਲਾਉਣਾ ਆਪਣੇ ਕੋਲ, ਅਸੀਂ ਆਪਣਾ ਕਲਚਰ ਦਿਖਾਉਣਾ ਲੋਕਾਂ ਨੂੰ ਕਿ ਅਸੀਂ ਲੋਕ ਭਜਾਣੇ ਆ। ਮੇਰੀ ਤੁਹਾਨੂੰ ਇੱਕ ਬੇਨਤੀ ਹੈ ਬਸ, ਅਸੀਂ ਭਜਾਣੇ ਤਾਂ ਨਹੀਂ ਕੋਈ, ਫਿਰ ਆਪਾਂ ਨੂੰ ਲੋੜ ਹੈ ਬਾਈ ਜੀ, ਲੋੜ ਤੁਸੀਂ ਮੈਨੂੰ ਦੱਸੋ ਵੀ ਲੋ ਮਾਹੌਲ ਖਰਾਬ ਹੋ ਗਿਆ, ਮਾਹੌਲ ਖਰਾਬ ਹੋ ਜਾਣਾ।
ਸਰ, ਅਸੀਂ ਭਜਾਨ ਦੀ ਗੱਲ ਕਰ ਰਹੇ, ਪਰ ਗੱਲ ਇਹ ਹੈ ਵੀ ਦੇਖੋ ਉਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਸੀ ਸਰ, ਸ਼ਰਾਬਾਂ ਪੀਤੀਆਂ ਹੋਈਆਂ ਸੀ।
ਚਲੋ ਭਾਈ, ਆਪਾਂ ਇੱਥੇ ਮਾਤਰੀ ਸਾਹਿਬ ਨਾਲ ਬਹਿ ਕੇ ਸਵੇਰੇ ਗੱਲ ਕਰਦੇ, ਡਿਸਕਸ਼ਨ ਸਾਰੀ ਕਰਦੇ ਵੀ ਆਪਾਂ ਜਿੱਥੇ ਗਲਤ ਤੇ ਵੀ ਆਹੀ ਗੱਲ ਤਾਂ ਭਾਈ ਆਹੀ ਹੈ ਭਾਈ, ਜਿਹਨੇ ਜਿਹੜਾ ਗਲਤ ਹੈ ਉਹ ਕਰੇ।
ਹੁਣ ਇਹ ਇਹ ਆਇਆ ਇਹ ਆਇਆ ਸ਼ਰਾਬ ਪੀ ਕੇ ਗਾਲਾਂ ਕੱਢਣ ਲੱਗ ਪਿਆ।
ਤੁਹਾਡੀ ਹਾਜ਼ਰੀ ਤੁਹਾਡੀ ਹਾਜ਼ਰੀ ਗਾਲਾਂ ਕੱਢਿਆ ਕਰਦੇ।
ਪਹਿਲਾਂ ਤੁਹਾਡੇ ਤੋਂ ਪਹਿਲਾਂ ਵੀ ਗਾਲਾਂ
ਮੈਂ ਤਾਂ
ਕੀ ਗੱਲ
ਕੱਢੀਆਂ ਨੇ, ਅਸੀਂ ਨਹੀਂ ਬੋਲੇ।
ਤੁਹਾਨੂੰ ਲਿਆਇਆ।
ਆ ਸਾਰਾ ਗਵਾਹ ਹੈ, ਆ ਵੀ
ਹਾਂਜੀ,
ਕੀ ਗੱਲ ਕੀ ਹੋਈ
ਗਵਾਹ ਹੈ, ਅਸੀਂ
ਗੱਲ ਇਹ ਹੋਈ ਜੀ, ਅਸੀਂ
ਲਾਈਵ ਦਾ ਪੇਜ ਤੇ ਗੱਲ ਕੀ?
ਆ ਗਵਾਹ ਹੈ, ਅਸੀਂ ਬਿਲਕੁਲ ਨਹੀਂ ਬੋਲੇ।
ਲਗਾਤਾਰ ਮੈਂ ਨਾ ਪਿਛਲੇ ਕਈ ਦਿਨ ਤੋਂ ਮੇਰੀ ਨਜ਼ਰ ਸੀ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦੁਆਲੇ ਦੁਆਲੇ ਭਈਏ ਸ਼ਰਾਬ ਪੀ ਕੇ ਸੌਂਦੇ।
ਇਹਨੇ ਗਾਲਾਂ ਕੱਢੀਆਂ ਆ ਕੇ, ਅਸੀਂ ਬਿਲਕੁਲ ਨਹੀਂ ਬੋਲੇ। ਆਹ ਦੇਖੋ ਕੋਲ ਖੜੇ ਆ, ਇਹ ਕੋਈ ਮੁਲਾਜ਼ਮ ਕਹਿੰਦਾ ਅਸੀਂ ਬੋਲਿਆ ਬਾਕੀ ਆ ਕੇ
ਮੇਰੇ ਕੋਲ ਵੀਡੀਓ ਭੇਜੀ ਇਹਨਾਂ ਨੇ।
ਜੀ
ਮਾਂ ਭੈਣ ਦੀ ਲੱਗਾ, ਅਸੀਂ ਤਾਂ ਵੀ ਨਹੀਂ ਬੋਲੇ ਵਿੱਚ, ਇਹ ਸ਼ਰਾਬ ਪੀਤੀ।
ਉਹ ਤੋਂ ਬਾਅਦ ਮੈਂ ਇਹ ਏਐਸਆਈ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਜੀ, ਜਸਮੇਰ ਸਿੰਘ ਦੇ।
ਅਸੀਂ ਤਾਂ ਸਾਰੇ
ਆਪਾਂ ਕਿਹਾ ਵੀ ਸ਼ਾਮ ਨੂੰ ਜਾਂਦੇ ਆ ਆਪਾਂ, ਸ਼ਾਮ ਨੂੰ ਕਹਿੰਦੇ ਚੈੱਕ ਕਰ ਲੈਂਦੇ।
ਜੀ।
ਚੈੱਕ ਕੀਤੇ ਜੀ, ਉਹ ਸਾਰੇ ਬਿਨਾਂ ਪ੍ਰੂਫਾਂ ਤੋਂ ਨਿਕਲੇ। ਕਈਆਂ ਦਾਰੂ ਪੀਤੀ ਹੋ ਸੀਗੀ, ਬਿਨਾਂ ਪ੍ਰੂਫਾਂ ਤੋਂ ਸੀ। ਆਪਾਂ ਉਹਨਾਂ ਨੂੰ ਲੈ ਕੇ ਆ ਗਏ, ਲਾਈਵ ਕਰਕੇ ਲੈ ਕੇ ਆਏ ਉਹਨਾਂ ਦੇ ਕਹੇ ਤੇ, ਇਹ ਏਐਸਆਈ ਸਾਹਿਬ ਦੇ ਬਿਲਕੁਲ ਕਹੇ ਤੇ। ਇੱਥੇ ਪ੍ਰਧਾਨ ਆਇਆ, ਕਹਿੰਦਾ ਇੱਥੇ ਹਿੰਦੂ ਸਿੱਖ ਆਪਾਂ ਇੱਕ ਆਪਾਂ ਹਿੰਦੂ ਹਰਜੀਤ ਸਿੰਘ ਜੀਤਾ, ਉਹ ਪ੍ਰਧਾਨ ਹੈ, ਲਾਈਵ 'ਚ ਵੀ ਹੈਗਾ ਸਾਰਾ।
ਕੌਣ ਪ੍ਰਧਾਨ ਕੌਣ?
ਇਹ ਨਗਰ ਕੌਂਸਲ ਦਾ ਪ੍ਰਧਾਨ ਇਹ ਆਇਆ ਵੀ ਆਪਾਂ ਹਿੰਦੂ ਸਿੱਖ ਦਾ ਮਸਲਾ ਬਣਾ ਰਹੇ ਹੋ, ਬਣਾ ਰਹੇ। ਅਸੀਂ ਹਿੰਦੂ ਸਿੱਖ ਦਾ ਮਸਲਾ ਕੋਈ ਨਹੀਂ ਬਣਾਇਆ ਅੱਜ ਦਾ, ਸਿਰਫ ਬਿਨਾਂ ਆਧਾਰ ਕਾਰਡ ਤੋਂ ਤੁਹਾਡੇ ਕੋਲ ਨਹੀਂ ਆ ਵੀ ਜਾਓ, ਜੇ ਹੈਗੇ ਆ ਵੀ ਇੱਥੇ ਰਹੋ।
ਹੂੰ
ਆਪਾਂ ਇਹ ਗੱਲ ਕਹੀ ਇਹਨਾਂ ਨੂੰ, ਇਹਨਾਂ ਆ ਕੇ ਇੱਥੇ ਬਾਈ ਡਰਾਮਾ ਰਚਤਾ ਉਹ। ਉਹ ਤੋਂ ਬਾਅਦ ਆਪਾਂ ਮੈਂ ਮੰਤਰੀ ਸਾਹਿਬ ਨੂੰ ਵੀ ਫੋਨ ਕੀਤਾ, ਉੱਥੇ ਗੱਲ ਕਰਕੇ ਕਿਹਾ, ਇਹਨੇ ਪੁਲਿਸ ਦੀ ਹਾਜ਼ਰੀ ਸਾਰਿਆਂ ਨੂੰ ਗਾਲਾਂ ਕੱਢੀਆਂ, ਕਿਹੜਾ ਰੋਕਦਾ ਮੈਂ ਦੇਖ ਲੂੰਗਾ ਜੋ ਗਾਲਾਂ ਕੱਢ ਕੇ। ਤੇ ਮੈਂ ਹੁਣ ਬੇਨਤੀ ਇਹ ਕਰਦਾ ਸਮੁੱਚੇ ਲੋਕਾਂ ਨੂੰ, ਅਨੰਦਪੁਰ ਸਾਹਿਬ ਦੇ ਨੂੰ ਵੀ ਦੱਸੋ ਜੇ ਤਾਂ ਅਸੀਂ ਗਲਤ ਕੀਤਾ ਤਾਂ ਸਾਡੇ ਅਗੇਂਸਟ ਆਇਓ, ਜੇ ਇਸ ਬੰਦੇ ਨੇ ਗਲਤ ਕੀਤਾ ਇਹਦੇ ਅਗੇਂਸਟ ਹੋਈ।
ਹੂੰ
ਆਪਾਂ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਇੱਕ ਪਾਸਾ ਹੋਣਾ ਪੈਣਾ, ਕਿਉਂਕਿ ਜੇ ਉਹਨਾਂ ਕੋਲੇ ਪਛਾਣ ਪੱਤਰ ਨਹੀਂ ਆਪਾਂ ਕਿੱਦਾਂ ਫੜ ਲਾਂਗੇ ਉਹਨਾਂ ਨੂੰ? ਕੱਲ੍ਹ ਨੂੰ ਕੋਈ ਉਹ ਜਿੱਦਾਂ ਹੁਣ ਉਹਨੇ ਕੀਤਾ ਕ੍ਰਾਈਮ, ਉਹਨੂੰ ਆਪਾਂ ਬਾਰ-ਬਾਰ ਕਹਿੰਦੇ।
ਤੁਸੀਂ ਪਛਾਣ ਪੱਤਰ ਚੈੱਕ ਕਰ ਰਹੇ ਸੀਗੇ ਉਹਨਾਂ ਦਾ?
ਆਪਾਂ ਇਹਨਾਂ ਦੇ ਪਛਾਣ ਪੱਤਰ ਪੁਲਿਸ ਦੀ ਹਾਜ਼ਰੀ ਚੈੱਕ ਕਰ ਰਹੇ ਸੀ, ਪੁਲਿਸ ਨਾਲ ਲੈ ਕੇ।
ਹੂੰ
ਸਾਡੇ ਕੋਲ ਚਲੋ ਕੋਈ ਅਥਾਰਟੀ ਨਹੀਂ, ਆਪਾਂ ਕਰ ਰਹੇ ਸੀ।
ਸਿਰਫ ਇਹੀ ਹੈ ਕਿ ਪਛਾਣ ਪੱਤਰ ਉਹਨਾਂ ਕੋਲ ਸੀਗੇ ਤਾਂ ਤੁਸੀਂ ਛੱਡ ਤੇ, ਜਿਹੜੇ ਨਹੀਂ ਸੀਗੇ ਉਹਨਾਂ ਨੂੰ ਕਿਹਾ?
ਜਿਨ੍ਹਾਂ ਕੋਲੇ ਹੈਗੇ ਸੀ ਆਪਾਂ ਕਿਸੇ ਨੂੰ ਕੁਝ ਨਹੀਂ ਕਿਹਾ, ਜਿਨ੍ਹਾਂ ਕੋਲੇ ਨਹੀਂ ਸੀ ਆਪਾਂ ਉਹਨੂੰ ਕਿਹਾ ਬਾਈ ਜੇ ਤਾਂ ਆਪਣਾ ਪਛਾਣ ਪੱਤਰ ਬਣਾਓ ਜਾਂ ਜਾਓ।
ਹੂੰ ਹੂੰ
ਜਿਹਦਾ ਕਿ ਜਿਹਨਾਂ ਕੋਲੇ ਕੋਈ ਪੇਪਰ ਹੀ ਨਹੀਂ ਸੀਗਾ ਉਹ ਕਿੱਦਾਂ ਇੱਥੇ ਅੱਜ ਜੇ ਕੱਲ੍ਹ ਕੋਈ ਕ੍ਰਾਈਮ ਕੁਝ ਹੋ ਜਾਏ ਕੌਣ ਜ਼ਿੰਮੇਵਾਰ ਹੈ ਉਹਦੇ ਵਾਸਤੇ?
ਹੂੰ ਕਿੰਨੇ ਕੁ ਸੀਗੇ ਇਸ ਤਰ੍ਹਾਂ ਦੇ ਜਿਹੜੇ ਬਿਨਾਂ ਪਛਾਣ ਪੱਤਰ ਤੋਂ ਸੀਗੇ?
ਆਪਾਂ ਜਿਹੜੇ ਅੱਜ ਗਿਣੇ, ਅੱਜ ਇਕਵੰਜਾ ਗਿਣੇ ਜੀ, ਪਚਵੰਜਾ ਸੀ, ਚਾਰਾਂ ਕੋਲੇ ਹੈਗੇ ਸੀ ਉਹ ਭੇਜਤੇ, ਇਕਵੰਜਾ ਜਿਹੜੇ ਬਿਨਾਂ ਪੇਪਰਾਂ ਤੋਂ ਸੀ।
ਤੁਸੀਂ ਕਹਿਣਾ ਚਾਹੁੰਦੇ ਕੁਛ?
ਹਾਂਜੀ ਬਿਲਕੁਲ ਜੀ, ਮੈਂ ਕਹਿਣਾ ਚਾਹੁੰਦਾ, ਮੈਂ ਵੀ ਇੱਕ ਸ਼ਹਿਰ ਦਾ ਜ਼ਿੰਮੇਵਾਰ ਬੰਦਾ ਤੇ ਅਸੀਂ ਸਾਰੇ ਆਪਣੇ ਚੌਂਕੀ ਸਾਹਿਬ ਇੰਚਾਰਜ ਸਾਹਿਬ ਨਾਲ ਲੈ ਕੇ, ਜਸਮੀਤ ਸਿੰਘ ਜੀ ਨਾਲ ਲੈ ਕੇ ਅਸੀਂ ਗਏ ਹਾਂ। ਸਾਰੇ ਪਛਾਣ ਪੱਤਰ ਚੈੱਕ ਕੀਤੇ, ਤਖਤ ਦੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ ਸੁੱਤੇ ਹੋਏ ਸੀ ਲੋਕ ਔਰ ਅੱਧਿਆਂ ਨਾਲੋਂ ਵੱਧ ਨੇ ਸ਼ਰਾਬ ਪੀਤੀ ਹੋਈ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਆਧਾਰ ਕਾਰਡ ਦੇਖੋ ਜੇ ਤੁਹਾਡੇ ਕੋਲ ਹੈਗੇ ਹੈ। ਆਪਣੇ ਇੰਚਾਰਜ ਸਾਹਿਬ ਨੇ ਵੀ ਚੈੱਕ ਕੀਤਾ, ਜਿਨ੍ਹਾਂ ਕੋਲ ਹੈਗੇ ਸੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਨਾ ਕਿਸੇ ਨੂੰ ਗਾਲ ਕੱਢੀ। ਜਿਨ੍ਹਾਂ ਕੋਲ ਨਹੀਂ ਸੀ ਉਹਨਾਂ ਨੂੰ ਸਾਰੇ ਇੱਥੇ ਲਿਆਏ, ਪੁਲਿਸ ਨੂੰ ਦੱਸ ਕੇ ਲੈ ਕੇ ਆਏ ਵੀ ਅਸੀਂ ਉਹਨਾਂ ਨੂੰ ਟ੍ਰੇਨ ਚੜ੍ਹਾ ਦਈਏ ਜੀ, ਉਹ ਕਹਿੰਦੇ ਚੜ੍ਹਾ ਦਿਓ। ਅਸੀਂ ਇੱਥੇ ਆਏ ਹਾਂ, ਇਹ ਆਪਣਾ ਹਰਜੀਤ ਸਿੰਘ ਜੀਤਾ ਪ੍ਰਧਾਨ ਨਗਰ ਕੌਂਸਲ ਆਇਆ ਇੱਥੇ, ਇਹ ਆ ਕੇ ਸਾਨੂੰ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਿਆ। ਇਹਨੇ ਕੀ ਕੀਤਾ, ਇਹਨੇ ਜਿੰਨੇ ਬੰਦੇ ਅਸੀਂ ਇੱਥੇ ਲੈ ਕੇ ਸਾਰਿਆਂ ਨੂੰ ਭਜਾਤਾ, ਕਹਿੰਦਾ ਚਲੋ ਵਾਪਸ ਜਾਓ, ਵਾਪਸ ਜਾਓ ਸ਼ਹਿਰ 'ਚ, ਮੇਰੀ ਜ਼ਿੰਮੇਵਾਰੀ ਹੈ, ਕਹਿੰਦਾ ਐਸ਼ ਕਰੋ, ਕਹਿੰਦਾ ਜੋ ਮਰਜ਼ੀ ਕਰੋ।
ਸਾਰਾ ਮੋੜ ਦਾ ਹੀ ਬਸ ਮੇਰੀ ਜ਼ਿੰਮੇਵਾਰੀ ਹੈ ਕਹਿੰਦਾ।
ਹੁਣ ਗੱਲ ਇਹ ਹੈ ਵੀ ਜੇ ਕੱਲ੍ਹ ਨੂੰ ਉਹ ਕ੍ਰਾਈਮ ਕਰ ਜਾਣ, ਉਹਨਾਂ ਦਾ ਕੋਈ ਉਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਕੋਈ ਪਛਾਣ ਪੱਤਰ ਨਹੀਂ ਹੈ, ਨਾ ਇਹਨੂੰ ਉਹਨਾਂ ਦੀ ਪਹਿਚਾਣ ਹੈ। ਜੇ ਕੱਲ੍ਹ ਨੂੰ ਇੱਥੇ ਕੋਈ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੈ?
ਵੀਡੀਓ ਬਣਾ ਲਿਆ ਇੱਕ ਉਹਨਾਂ ਦੀ।
ਪ੍ਰਧਾਨ ਜੀ, ਕੀ ਗੱਲਬਾਤ ਪੂਰੀ, ਮਾਮਲਾ ਕੀ ਹੋਇਆ ਜੀ?
ਸਤਿ ਸ਼੍ਰੀ ਅਕਾਲ ਜੀ। ਮੈਨੂੰ ਜਿਵੇਂ ਹੀ ਪਤਾ ਲੱਗਿਆ ਕਿ ਇੱਕ ਦੋ ਕੁ ਪੱਤਰਕਾਰ ਹੈ ਜਿਨ੍ਹਾਂ ਦਾ ਕਿਰਦਾਰ ਆਪ ਹੀ ਜਿਹੜਾ ਗਲਤ ਕੰਮਾਂ ਦੇ ਵਿੱਚ ਘਿਰਿਆ ਹੋਇਆ ਹੈ, ਉਹ ਸ਼ਹਿਰ ਦੇ ਵਿੱਚ ਆ ਕੇ ਕੁਝ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਸਟੇਸ਼ਨ ਤੇ ਪਹੁੰਚ ਕੇ ਜਾ ਕੇ ਵੀਡੀਓ ਪਾ ਰਹੇ ਹੈ ਕਿ ਬਾਹਰ ਨਿਕਲ ਜੋ, ਸਾਡਾ ਜਿਹੜਾ ਹੈਗਾ ਸ਼ਹਿਰ ਛੱਡ ਦਿਓ। ਜਿਵੇਂ ਮੈਨੂੰ ਪਤਾ ਲੱਗਿਆ, ਮੈਂ ਵੀਡੀਓ ਦੇਖੀ, ਮੈਂ ਉਦੋਂ ਤੁਰੰਤ ਸਟੇਸ਼ਨ ਤੇ ਪਹੁੰਚ ਗਿਆ। ਮੈਂ ਇਸ ਥਾਂ ਤੇ ਆ ਕੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਲਈ ਸ਼ਹਾਦਤ ਦਿੱਤੀ ਸੀ, ਅੱਜ ਉਸੇ ਸ੍ਰੀ ਗੁਰੂ ਤੇਗ ਉਹਨਾਂ ਸ੍ਰੀ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਵੀ ਚੱਲ ਰਿਹਾ, ਸਾਢੇ ਤਿੰਨ ਸੌ ਸਾਲਾਂ ਚੱਲ ਰਿਹਾ ਹੈ, ਪਰ ਇਹਨਾਂ ਵੱਲੋਂ ਜਿਹੜੀ ਇਹ ਕੋਝੀ ਹਰਕਤ ਕੀਤੀ ਗਈ, ਉਸ ਕਾਰਨ ਮੈਂ ਇਹਨਾਂ ਕੋਲ ਪਹੁੰਚਿਆ ਤੇ ਜਦੋਂ ਮੈਂ ਸਾਰਿਆਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਮੈਨੂੰ ਸਾਰੇ ਮਜ਼ਦੂਰਾਂ ਦੱਸਿਆ ਕਿ ਸਾਨੂੰ ਸਿਰਫ ਐਜ਼ ਏ ਹਿੰਦੂ ਧੱਕੇ ਨਾਲ ਇਹਨਾਂ ਵੱਲੋਂ ਬਾਹਰ ਕੱਢਿਆ ਜਾ ਰਿਹਾ ਹੈ।
ਕਈ ਕਈਆਂ ਦੇ ਕੋਲ ਸ਼ਨਾਖਤੀ card, Aadhaar card, voter card ਵੀ ਸੀ, ਪਰ ਉਹਨਾਂ ਨਾਲ ਇਹ ਧੱਕੇ ਨਾਲ ਬਦਸਲੂਕੀ ਕਰਕੇ ਉਹਨਾਂ ਨੂੰ ਬਾਹਰ ਕੱਢ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਵਾ ਕਿ ਜਿਨ੍ਹਾਂ ਕੋਲ ਕਾਰਡ, ਆਧਾਰ ਕਾਰਡ ਹੈ, ਸਭ ਕੁਝ ਹੈ, ਉਹ ਆਪਣਾ ਆਪਣਾ ਸ਼ਹਿਰ ਦੇ ਅੰਦਰ ਚੱਲੋ। ਜਿਹਨਾਂ ਕੋਲ ਨਹੀਂ ਵੀ ਹੈ, ਉਹ ਬਣਵਾਓ, ਆਪਣੇ ਆਇਡੈਂਟੀ ਪ੍ਰੂਫ ਦਿਓ। ਦੇਖੋ, ਕਿਸੇ ਇੱਕ ਬੰਦੇ ਨੇ ਹੋ ਸਕਦਾ ਹੈ ਪੰਜਾਬ ਦੇ ਵਿੱਚ ਗਲਤੀ ਕੀਤੀ ਹੈ, ਹੋ ਸਕਦਾ ਕਿ ਕੀਤੀ ਵੀ ਹੈ। ਉਹ ਗਲਤੀ ਸਿੱਖ ਵੀ ਕਰ ਸਕਦਾ, ਹਿੰਦੂ ਵੀ ਕਰ ਸਕਦਾ, ਮੁਸਲਮਾਨ ਵੀ ਕਰ ਸਕਦਾ, ਈਸਾਈ ਵੀ ਕਰ ਸਕਦਾ। ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਗਲਤੀ ਵੀ ਬਹੁਤ ਘਿਨਾਉਣੀ ਕੀਤੀ ਹੈ ਜਿਹੜੀ ਕਿ ਇੱਕ ਬੱਚੇ ਦੇ ਨਾਲ ਕੀਤੀ ਹੈ। ਅਸੀਂ ਸਾਰੇ ਹੀ ਉਸ ਗੱਲ ਦੀ ਨਿੰਦਾ ਕਰਦੇ ਹਾਂ, ਪਰ ਤੁਸੀਂ ਇੱਕ ਜਿਹੜੇ ਗਰੀਬ ਲੋਕਾਂ ਨੂੰ ਕੱਢ ਕੱਢ ਕੇ ਜੇ ਸਟੇਸ਼ਨ ਤੇ ਛੱਡ ਰਹੇ ਹੋ, ਇੱਕ ਦੋ ਬੰਦੇ ਉਹ ਸ਼ਰਾਬ ਪੀ ਕੇ, ਉਹ ਨਸ਼ਾ ਕਰਕੇ, ਜਿਹੜੇ ਡੋਪ ਟੈਸਟ ਕਰਾਉਣ ਤੋਂ ਭੱਜ ਗਏ ਦੇ ਬੰਦੇ, ਉਹ ਉਹ ਬੰਦੇ ਅੱਜ ਉਹ ਜੋ ਇੱਕ ਦੋ ਪੱਤਰਕਾਰ ਬੰਦੇ ਮੋਹਰੇ ਲਾ ਕੇ ਬਾਹਰ ਕੱਢ ਰਹੇ ਆ, ਦਬਕੇ ਮਾਰ ਰਹੇ ਆ ਲੋਕਾਂ ਨੂੰ। ਮੈਂ ਬਤੌਰ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ ਅਨੰਦਪੁਰ ਸਾਹਿਬ ਉਹਨਾਂ ਲੋਕਾਂ ਨੂੰ ਅੱਗੇ ਵਿਸ਼ਵਾਸ ਦਵਾਇਆ ਕਿ ਦੇਖੋ ਜੀ, ਅਸੀਂ ਸਾਰੇ ਹਿੰਦੁਸਤਾਨੀ ਆ, ਆਜ਼ਾਦ ਮੁਲਕ ਦੇ ਵਾਸੀ ਹੈ। ਸਾਨੂੰ ਸ਼ਹੀਦ ਭਗਤ ਸਿੰਘ, ਗਾਂਧੀ ਜੀ ਨੇ ਆਜ਼ਾਦੀ ਦਵਾਈ ਹੈ। ਸਾਰਾ ਹਿੰਦੁਸਤਾਨ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਲਈ ਫ੍ਰੀ ਹੈ। ਤੁਸੀਂ ਕਿਤੇ ਵੀ ਜਾ ਸਕਦੇ ਆ, ਕਿਤੇ ਵੀ ਖਾ ਪੀ ਸਕਦੇ ਆ, ਕੋਈ ਵੀ ਧਰਮ ਅਪਣਾ ਸਕਦੇ ਆ, ਘੁੰਮ ਸਕਦੇ ਆ। ਤੁਹਾਡੇ ਕੋਲ ਸਾਰੇ ਅਧਿਕਾਰ ਹੈ, ਤੁਹਾਡੇ ਮੌਲਿਕ ਅਧਿਕਾਰ ਸਭ ਨੂੰ ਪਤਾ, ਮੌਲਿਕ ਅਧਿਕਾਰ ਸਾਰਿਆਂ ਨੂੰ ਮੌਲਿਕ ਅਧਿਕਾਰ ਵਰਤੋਂ ਲਈ ਅਧਿਕਾਰ ਹੈ। ਪਰ ਇਹਨਾਂ ਨੇ ਬੰਦਿਆਂ ਵੱਲੋਂ ਧੱਕਾ ਕੀਤਾ ਜਾ ਸਕਦਾ, ਅਸੀਂ ਇਹਦੀ ਸਖਤ ਨਿੰਦਾ ਕੀਤੀ ਤੇ ਇਹਨਾਂ ਨੂੰ ਉੱਥੇ ਤੇ ਭਜਾਇਆ।
ਨਹੀਂ, ਪਰ ਉਹ ਕਹਿ ਰਹੇ ਕਿ ਸਿਰਫ ਜਿਨ੍ਹਾਂ ਦੇ ਕੋਲ ਆਧਾਰ ਕਾਰਡ ਜਾਂ ਕੋਈ ਸ਼ਨਾਖਤੀ ਕਾਰਡ ਸੀ, ਅਸੀਂ ਉਹਨਾਂ ਨੂੰ ਕਿਹਾ।
ਨਹੀਂ ਨਹੀਂ ਨਹੀਂ, ਇਹਨਾਂ ਕੋਲ ਕੋਈ ਅਧਿਕਾਰ ਨਹੀਂ ਹੈ। ਜੇ ਕਿਸੇ ਕੋਲ ਆਧਾਰ ਕਾਰਡ ਨਹੀਂ ਹੈ, ਸ਼ਨਾਖਤੀ ਕਾਰਡ ਨਹੀਂ ਹੈ, ਉਹ ਪੁਲਿਸ ਰਿਪੋਰਟ ਕਰ ਸਕਦੇ ਹੈ।
ਹੂੰ, ਪੁਲਿਸ ਨੂੰ ਕਹਿੰਦੇ ਅਸੀਂ ਮੌਕੇ ਤੇ ਬੁਲਾਇਆ ਸੀ।
ਉਹ ਨਹੀਂ, ਪੁਲਿਸ ਨੂੰ ਮੌਕੇ ਤੇ ਬੁਲਾਇਆ, ਉਹ ਮੈਨੂੰ ਨਹੀਂ ਪਤਾ ਪੁਲਿਸ ਨੂੰ ਬੁਲਾਇਆ, ਉਹ ਇਹ ਦੱਸ ਸਕਣਗੇ ਜਾਂ ਪੁਲਿਸ ਦੱਸੇਗੀ।
ਹੂੰ ਹੂੰ
ਪਰ ਮੈਂ ਉਹਨਾਂ ਨੇ ਮੈਨੂੰ ਉਹਨਾਂ ਨੇ ਜਦੋਂ ਮੈਂ ਇੱਥੇ ਪਹੁੰਚਿਆ, ਮੈਨੂੰ ਸਾਰਿਆਂ ਨੇ ਅਨੰਦਪੁਰ ਸਾਹਿਬ ਦੇ ਆਧਾਰ ਕਾਰਡ ਦਿਖਾਏ, ਵੋਟਰ ਕਾਰਡ ਦਿਖਾਏ, ਠੀਕ ਹੈ, ਆਪਣੇ ਨੀਲੇ ਕਾਰਡ ਵੀ ਦਿਖਾਏ। ਤੇ ਮੈਨੂੰ ਦੁੱਖ ਲੱਗਾ ਕਿ ਦੇਖੋ ਬੰਦੇ ਹਿੰਦੂ ਬੰਦੇ ਆ, ਹਿੰਦੂ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਫੈਲਾਈ ਫੈਲਾਈ ਜਾ ਰਹੀ ਹੈ, ਇੱਕ ਦੰਗਾ ਭੜਕਾਇਆ ਜਾ ਰਿਹਾ, ਇੱਕ ਫਿਰ ਉੱਨੀ ਸੌ ਚੁਰਾਸੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਕੱਲ੍ਹ ਨੂੰ ਸਾਡੇ ਧੀਆਂ ਭੈਣਾਂ ਬੱਚੇ ਦਿੱਲੀ ਦੇ ਵਿੱਚ, ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਘੱਟ ਗਿਣਤੀ ਵਿੱਚ ਰਹਿ ਰਹੇ ਹੈ ਰਹਿ ਰਹੇ ਹਨ। ਕੱਲ੍ਹ ਨੂੰ ਉਹਨਾਂ ਨਾਲ ਧੱਕਾ ਹੋ ਰਿਹਾ, ਕੀ ਇਹ ਲੋਕ ਜ਼ਿੰਮੇਵਾਰ ਹੋਣਗੇ? ਇਹ ਲੋਕ ਜ਼ਿੰਮੇਵਾਰੀ ਲੈਣਗੇ ਉਹਨਾਂ ਦੀ?
ਉਹ ਕਹਿੰਦੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਕੱਲ੍ਹ ਨੂੰ ਕੁਛ ਇੱਥੇ ਗਲਤ ਕਰਦੇ ਬੰਦੇ ਜਿਨ੍ਹਾਂ ਕੋਲ ਕੋਈ ਆਧਾਰ ਕਾਰਡ ਨਹੀਂ।
ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਲੈ ਰਹੀ ਹੈ, ਅਸੀਂ ਜ਼ਿੰਮੇਵਾਰੀ ਲੈ ਰਹੇ ਹਾਂ, ਅਸੀਂ ਜ਼ਿੰਮੇਵਾਰੀ ਲੈਂਦੇ।
ਹੂੰ
ਅੱਜ ਤੱਕ ਵੀ ਜ਼ਿੰਮੇਵਾਰੀ ਸੀਗੀ, ਅੱਜ ਤੱਕ ਗਲਤ ਨਹੀਂ ਹੋ ਗਿਆ। ਤੁਸੀਂ ਅੱਜ ਤੋਂ ਪਹਿਲਾਂ ਨਹੀਂ ਕੱਢ ਦਿੱਤੇ ਅਨੰਦਪੁਰ ਸਾਹਿਬ ਦੇ।
ਹੂੰ
ਦੇਖੋ, ਕੋਈ ਵੀ, ਮੈਂ ਤੁਹਾਨੂੰ ਪਹਿਲਾਂ ਹੀ ਬਿਆਨ ਦੇ ਚੁੱਕਿਆ ਕਿ ਕੋਈ ਵੀ ਧਰਮ ਜਾਤੀ ਦਾ ਲੋਕ ਕੋਈ ਵੀ ਗਲਤੀ ਕਰ ਸਕਦਾ, ਉਹਦੇ ਲਈ ਕਾਨੂੰਨ ਹੈ, ਜੇਲ੍ਹਾਂ ਬਣੀਆਂ ਹੋਈਆਂ ਹੈ, ਅਦਾਲਤਾਂ ਬਣੀਆਂ ਹੋਈਆਂ, ਉਹਦੇ ਵਿੱਚ ਸਾਰੇ ਪਾਸੇ ਇਨਸਾਫ ਮਿਲਦਾ ਹੈ। ਮੈਂ ਮੈਂ ਇਹ ਵੀ ਨਾਲ ਇਹ ਵੀ ਨਾਲ ਕਹਿੰਦਾ ਹੈ ਕਿ ਜੋ ਉਸ ਬੱਚੇ ਨਾਲ ਜਿਹੜਾ ਧੱਕਾ ਕੀਤਾ ਗਿਆ ਪ੍ਰਵਾਸੀਆਂ ਵੱਲੋਂ, ਕਿ ਇਹਨਾਂ ਨੇ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ ਤੁਹਾਡੇ ਤੋਂ।
ਕਿਸੇ ਹੋਰ ਦੀ ਸਜ਼ਾ ਕਿਸੇ ਹੋਰ ਨੂੰ ਦੇਣੀ ਚਾਹੀਦੀ।
ਸਾਹਿਬ ਦਾ ਫੋਨ ਆਇਆ ਸੀਗਾ ਤੇ ਉਹਨਾਂ ਨੇ ਦੱਸਿਆ ਕਿ ਕੋਈ ਆਨਲਾਈਨ ਕੋਈ ਲਾਈਵ ਚੱਲ ਰਿਹਾ, ਤੁਸੀਂ ਰੇਲਵੇ ਸਟੇਸ਼ਨ ਪਹੁੰਚੋ।
ਜੀ। ਜੀ।
ਜਿਸ ਸੰਬੰਧੀ ਜਦੋਂ ਮੈਂ ਮੌਕੇ 'ਤੇ ਆਇਆ ਤਾਂ ਪਹਿਲਾਂ ਮੈਂ ਲਾਈਵ ਵੀ ਚੈੱਕ ਕੀਤਾ ਉਹ, ਅਤੇ ਕੁਛ ਜੋ ਦੱਸਿਆ ਜਾ ਰਿਹਾ ਮੌਕੇ 'ਤੇ ਵੀ ਦੋ ਪੱਤਰਕਾਰ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਕੋਈ ਹੇਟਰਡ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਉਸ ਸੰਬੰਧੀ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਜਿਹੜੀ ਸਿਚੁਏਸ਼ਨ ਸੀਗੀ ਥੋੜ੍ਹੀ ਤਣਾਅਪੂਰਵਕ ਸੀਗੀ। ਉਸ ਤੋਂ ਬਾਅਦ ਜਿਹੜਾ ਦੋਨੋਂ ਪਾਰਟੀਆਂ ਨੂੰ ਸਮਝਾਇਆ ਗਿਆ, ਸਾਈਡ ਕੀਤਾ ਗਿਆ ਅਤੇ ਜਿਹੜੇ ਵੀ ਭੀੜ ਸੀਗੀ ਹੁੱਲੜਬਾਜ਼ੀ ਵਾਲੀ, ਉਹ ਸਾਰਿਆਂ ਨੂੰ ਭਜਾ ਤਾ ਗਿਆ ਇੱਥੋਂ। ਹੁਣ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਆ।
ਜੀ। ਕੋਈ ਕਨਫਰੰਟੇਸ਼ਨ ਸਿੱਧੇ ਤੌਰ ਤੇ ਤਾਂ ਨਹੀਂ ਕਿਸੇ ਦੀ ਹੋਈ ਹੈ?
ਨਹੀਂ ਹੋਈ। ਮੈਂ ਆਪ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਪਲੀਜ਼ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਸ਼ਹਿਰ ਹੈਗਾ ਆ, ਬਹੁਤ ਹੀ ਜ਼ਿਆਦਾ ਪੀਸਫੁਲ ਸ਼ਹਿਰ ਆ, ਸ਼ਹਿਰ ਦੇ ਵਸਨੀਕ ਬਹੁਤ ਜ਼ਿਆਦਾ ਵਧੀਆ ਨੇ, ਕੋਆਪਰੇਟਿਵ ਨੇ। ਪਲੀਜ਼ ਇੱਦਾਂ ਦਾ ਮਾਹੌਲ ਜਿਹੜਾ ਹੈਗਾ ਸ਼ਹਿਰ 'ਚ ਨਾ ਕ੍ਰੀਏਟ ਕੀਤਾ ਜਾਵੇ।
ਕਾਨੂੰਨ ਇਹ ਅਲਾਓ ਕਰਦਾ ਹੈ ਕਿਸੇ ਨੂੰ ਕਿ ਕੋਈ ਜਾ ਕੇ ਕਿਸੇ ਦਾ ਆਧਾਰ ਕਾਰਡ ਚੈੱਕ ਕਰ ਸਕੇ?
ਬਿਲਕੁਲ ਨਹੀਂ ਕਰਦਾ ਹੈਗਾ। ਇਹ ਅਥਾਰਟੀ ਪੁਲਿਸ ਨੇ ਕਰਨੀ ਹੈ, ਆਇਡੈਂਟੀਫਿਕੇਸ਼ਨ ਪੁਲਿਸ ਨੇ ਕਰਨੀ ਹੈ।
ਹੂੰ
ਮੇਰੀ ਆਪ ਨੂੰ ਆਪ ਦੇ ਮਾਧਿਅਮ ਰਾਹੀਂ ਮੈਂ ਇਹੀ ਬੇਨਤੀ ਕਰਦਾ, ਠੀਕ ਹੈ ਨਾ, ਜੇ ਤੁਹਾਡੇ ਜੋ ਵੀ ਇਮੋਸ਼ਨਸ ਹੈਗੇ ਨੇ ਉਹਦੇ ਵਿੱਚ ਆ ਕੇ ਆਪਾਂ ਕੋਈ ਗਲਤ ਸਟੈਪ ਨਾ ਲੈ ਲਈਏ।
ਹੂੰ
ਅਤੇ ਜੇ ਕੋਈ ਫਿਰ ਵੀ ਹੁਣ ਬਾਜ਼ ਨਹੀਂ ਆਉਂਦਾ ਹੈਗਾ ਇਹੋ ਜਿਹੇ ਕੰਮ ਕਰਨ ਤੋਂ, ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੇਤਾਵਨੀ ਦਿੰਦਾ ਕਿ ਮੈਂ ਐਫ ਆਈ ਆਰ ਦਰਜ ਕਰਕੇ ਅੰਦਰ ਦਊਂਗਾ, ਨਹੀਂ ਤੁਸੀਂ ਬਾਜ਼ ਆ ਜਾਓ। ਇਹੋ ਜਿਹਾ ਕੰਮ ਜੇ ਤੁਹਾਡੇ ਵੱਲੋਂ ਦੁਬਾਰਾ ਕੀਤਾ ਗਿਆ ਤਾਂ ਫਿਰ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈਗੀ ਤੁਹਾਡੇ ਖਿਲਾਫ ਕਾਰਵਾਈ।
ਨਹੀਂ, ਦੂਜਾ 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 ਪੱਖ ਇਹ ਵੀ ਹੈ ਕਿ ਜਿਹੜੇ ਲੋਕ ਅ, ਪ੍ਰਵਾਸੀ ਨੇ ਖਾਸ ਤੌਰ ਤੇ, ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ ਹੈ, ਆ ਕੇ ਇਹ ਗੁਰਦੁਆਰਾ ਸਾਹਿਬ ਦੇ ਅੱਗੇ ਬੈਠੇ ਹੁੰਦੇ ਨੇ। ਕ੍ਰਾਈਮ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਗਾਹੇ ਬਗਾਹੇ ਹੋਏ ਨੇ, ਰੀਸੈਂਟਲੀ ਹੁਸ਼ਿਆਰਪੁਰ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਜਿਹੜੀਆਂ ਲੋਕਾਂ ਦੀਆਂ ਫੀਲਿੰਗਸ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਆਹਤ ਜ਼ਰੂਰ ਹੋਈਆਂ ਨੇ।
ਦੇਖੋ, ਹਰ ਇੱਕ ਬੰਦੇ 'ਚ ਪੂਰੀ ਪੂਰੀ ਪੈਟਰੋਲਿੰਗ ਹੈਗੀ ਆ।
ਪੈਟਰੋਲਿੰਗ ਪੁਲਿਸ ਦੇ ਵੱਲੋਂ ਕੁਝ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ ਜੀ?
ਸਾਡੇ ਵੱਲੋਂ ਉੱਪਰ ਚੈਕਿੰਗ ਵੀ ਕੀਤੀ ਜਾ ਰਹੀ ਸੀਗੀ ਜਦੋਂ ਇਹ ਪੱਤਰਕਾਰ ਸਾਹਿਬ ਉੱਥੇ ਸੀਗੇ।
ਹੂੰ ਹੂੰ
ਸਾਡੇ ਵੱਲੋਂ ਵੀ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਗਏ, ਇਹਨਾਂ ਨੂੰ ਮੌਕਾ ਦਿੱਤਾ ਗਿਆ ਵੀ ਆਧਾਰ ਕਾਰਡ ਲੈ ਕੇ ਆਓ ਆਪਣੇ, ਠੀਕ ਹੈ ਨਾ।
ਹੂੰ
ਇੱਕ ਪ੍ਰੋਪਰ ਤਰੀਕਾ ਹੈਗਾ ਹੈ, ਪ੍ਰੋਸੀਜਰ ਹੈਗਾ ਵੈਰੀਫਿਕੇਸ਼ਨ ਕਰਨ ਦਾ। ਤਾਂ ਮੈਂ ਆਪਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਟੈਨੈਂਟਸ ਰੱਖੇ ਹੋਏ ਨੇ, ਕਿਰਾਏਦਾਰ ਹੈਗੇ ਨੇ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਆ।
ਜੀ।
ਅਤੇ ਜੇ ਕੋਈ ਕੱਲ੍ਹ ਨੂੰ ਗੱਲਬਾਤ ਹੁੰਦੀ ਹੈ ਤਾਂ ਤੁਹਾਡੇ ਖਿਲਾਫ ਵੀ ਜਿਹੜਾ ਹੈਗਾ ਜੋ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤਾਂ ਮੈਂ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਆਪਣੀ ਜ਼ਿੰਮੇਵਾਰੀ ਖੁਦ ਹੀ ਸਮਝ ਕੇ ਜਿਹੜੇ ਤੁਹਾਡੇ ਟੈਨੈਂਟਸ ਹੈਗੇ ਨੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਕਰਾਓ। ਪ੍ਰੋਪਰ ਉਹਨਾਂ ਦੀ ਸ਼ਨਾਖਤ ਹੋਣੀ ਚਾਹੀਦੀ ਹੈ, ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਅਤੇ ਦੂਜੀ ਗੱਲ ਮੈਂ ਜੋ ਤੁਸੀਂ ਕਿਹਾ ਵੀ ਗੁਰਦੁਆਰਾ ਸਾਹਿਬ ਬਾਹਰ ਆ ਕੇ ਜਿਹੜੇ ਸ਼ਰਧਾਲੂ,
ਹਾਂ, ਦੋ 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 ਚੀਜ਼ਾਂ ਨੇ, ਇੱਕ ਗੁਰਦੁਆਰਾ ਸਾਹਿਬ ਤੇ ਇੱਕ ਸਟੇਸ਼ਨ ਦੇ ਨੇੜੇ ਪਾਸੇ ਜਿਹੜਾ।
ਹਾਂ, ਸਟੇਸ਼ਨ ਦੇ ਨੇੜੇ ਇੱਦਾਂ ਸਕੇਲ 'ਤੇ ਉੱਤੇ ਰੋਜ਼ ਹੀ ਜਿਹੜੇ ਸ਼ਰਧਾਲੂ ਆਉਂਦੇ ਨੇ, ਠੀਕ ਹੈ, ਤਾਂ ਆਪਾਂ ਕਿਸੇ ਨੂੰ ਇੱਦਾਂ ਵਾਰ-ਵਾਰ ਪੁੱਛ ਕੇ ਤੰਗ ਪਰੇਸ਼ਾਨ ਵੀ ਨਹੀਂ ਕਰਦੇ। ਹਰ ਇੱਕ ਬੰਦੇ ਦੀ ਭਾਵਨਾਵਾਂ ਹੈਗੀਆਂ ਨੇ, ਸਿੱਖ ਰਿਲੀਜਨ ਨਾਲ ਜੁੜੀਆਂ ਨੇ, ਚਾਹੇ ਉਹ ਹਿੰਦੂ ਹੈਗਾ ਚਾਹੇ ਮੁਸਲਿਮ, ਜਿਹੜਾ ਮਰਜ਼ੀ ਰਿਲੀਜਨ ਦਾ ਹੈਗਾ ਆ। ਤਾਂ ਕਈ ਬੰਦੇ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਨੇ, ਠੀਕ ਹੈ ਨਾ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਤੰਗ ਪਰੇਸ਼ਾਨ ਕਰੀਏ। ਇਹ ਸਟੇਸ਼ਨ ਹੈਗਾ ਇਹ ਤਾਂ ਦੇਖੋ, ਠੀਕ ਹੈ ਨਾ, ਇੱਥੋਂ ਕਿਸੇ ਨੇ ਟਰਾਂਸਪੋਰਟੇਸ਼ਨ ਟਰਾਂਸਪੋਰਟੇਸ਼ਨ ਦਾ ਜ਼ਰੀਆ ਹੈਗਾ ਆ, ਠੀਕ ਹੈ ਨਾ, ਇੱਥੋਂ ਤਾਂ ਬੰਦੇ ਨੇ ਆਉਣਾ ਜਾਣਾ, ਠੀਕ ਹੈ ਨਾ।
ਜੀ ਜੀ।
ਤੇ ਇਸ ਲਈ ਮੈਂ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਾ ਕਰੋ। ਜੇ ਤੁਹਾਨੂੰ ਕਿਸੇ 'ਤੇ ਸ਼ੱਕ ਹੈਗਾ ਆ, ਆਲ ਟਾਈਮ ਮੈਂ ਅਵੇਲੇਬਲ ਹਾਂ ਉੱਥੇ ਵੀ, ਉਰੇ ਵੀ ਮੈਂ ਦਸ ਮਿੰਟ 'ਚ ਪਹੁੰਚ ਗਿਆ, ਇੰਚਾਰਜ ਸਾਹਿਬ ਪਹਿਲਾਂ ਆ ਗਏ, ਅਤੇ ਅਸੀਂ ਤੁਹਾਡੇ ਨਾਲ ਆ।
ਹੂੰ
ਜੇ ਤੁਹਾਨੂੰ ਕਿਸੇ 'ਤੇ ਸ਼ੱਕ ਹੈਗਾ ਸਾਨੂੰ ਬੁਲਾਓ, ਅਸੀਂ ਵੈਰੀਫਾਈ ਕਰਾਂਗੇ। ਕਾਈਂਡਲੀ ਆਪ ਨਾ ਵੈਰੀਫਾਈ ਕਰੋ। ਜਿੱਦਾਂ ਹੁਣ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਗਈ ਸੀ, ਹਾਂ, ਫਿਰ ਉਹ ਪੁਲਿਸ ਨੂੰ ਆ ਕੇ ਸਾਂਭਣੀ ਪਈ, ਠੀਕ ਹੈ ਨਾ।
ਜੀ।
ਜੇ ਕੱਲ੍ਹ ਨੂੰ ਕੋਈ ਜ਼ਿਆਦਾ ਆਊਟ ਆਫ ਕੰਟਰੋਲ, ਕੱਲ੍ਹ ਨੂੰ ਗਲਤੀ ਕਿਹਦੀ ਨਿਕਲ।